ਜਲੇਬ ਖਾਓ ਚਾਹ ਦੇ ਨਾਲ।
ਕਰੀਏ ਇਹਨੂੰ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਆਪਾਂ ਪਹੁੰਚ ਗਏ ਸੀ ਰਾਤ ਦੇ ਮਸ਼ੀਨਾਂ ਕੋਲ ਤੇ ਹੁਣ ਚੱਲੇ ਆਂ ਆਪਾਂ ਏਰੀਆ ਵੇਖਣ। ਹਾਂਜੀ। ਨਹੀਂ ਨਹੀਂ, ਛਕ ਲਏ ਆਪਾਂ। ਸਤਿ ਸ੍ਰੀ ਅਕਾਲ ਜੀ। ਹੁਣ ਏਰੀਆ ਵੇਖਣ ਚੱਲੇ ਆਂ, ਫਿਰ ਦੱਸਦੇ ਆਂ ਹਿਸਾਬ ਕਿਤਾਬ। ਏਰੀਆ ਵੇਂਹਦੇ ਵੇਂਹਦੇ ਆਪਾਂ ਘੁੰਮਦੇ ਫਿਰਦੇ ਆਏ ਆਂ। ਤੇ ਆਹ ਸੋਨੂ ਭਾਈ ਦੇ ਵੱਡੇ ਭਾਈ ਦੀ ਮਸ਼ੀਨ ਆ। ਇੱਕ ਦੋ ਜਗ੍ਹਾ ਏਰੀਆ ਵੇਖਦੇ ਆਏ ਆਂ ਘੁੰਮਦੇ ਫਿਰਦੇ। ਏਰੀਆ ਊਰੀਆ ਵੇਖ ਕੇ ਆ ਗਏ ਮਸ਼ੀਨਾਂ ਤੇ। ਰੋਟੀ ਖਾਂਦੇ ਆਂ ਹੁਣ, ਰੋਟੀ ਬਣੀ ਪਈ ਆ।
ਉੱਥੇ ਵੀ ਨਹੀਂ ਆ, ਪਤਾ ਨਹੀਂ ਕਿੱਥੇ ਗਏ।
ਆਹ ਸੋਨੂ ਬਾਈ ਵਾਲੀ ਮਸ਼ੀਨ ਨੂੰ ਪਾਇਆ ਗੇੜਾ। ਇਹ ਘਰੋਂ ਤੋਰਤੀਆਂ ਸੀ ਉਦੋਂ, ਹੋਇਆ ਨਹੀਂ ਕੰਮ ਪੂਰਾ। ਹੁਣ ਇਹਨੂੰ ਗੇੜਾ ਦਿੱਤਾ ਵਾ ਤੇ ਸ਼ਾਇਦ ਜਾਊਗੀ ਅੱਜ, ਵੇਹਨੇ ਆਂ। 2-4 ਵਜੇ ਥਾਂ ਵੱਢੂਗੀ ਕਿਸੇ ਪਾਸੇ। ਗੇੜਾ ਪਾ ਕੇ ਚੈੱਕ ਕਰਨ ਡਏ ਆ। ਆਪਾਂ ਤੇ ਘਰੋਂ ਗੇੜਾ ਪਾ ਕੇ ਚੈੱਕ ਕਰਕੇ ਲਿਆਏ। ਆ ਚੈਨ ਟੱਪਦੀ ਇਹਦੀ ਇੱਕ। ਆਪਾਂ ਬੈਠੇ ਸੀ ਇੱਥੇ ਮਸ਼ੀਨਾਂ ਲਾਗੇ ਤੇ ਆ 25 ਮਾਡਲ ਦਾ ਥੋੜ੍ਹਾ ਜਿਹਾ ਹਾਈਡ੍ਰੋਲਿਕ ਪੈਪ ਥੋੜ੍ਹਾ ਹਾਈ ਲੋ ਵਾਲਾ, ਉਹ ਕਿਤੇ ਨਾਲ ਨਾਲ ਲੱਗ ਲੱਗ ਕੇ ਲੀਕ ਹੋ ਗਿਆ।
ਫੋਨ ਵੇਖ ਰਹੇ ਆ। ਧਿਆਨ ਨਹੀਂ ਦਿੱਤਾ ਫੋਰਮੈਨ ਸਾਹਿਬ ਹੋਣਾਂ।
ਉਹ ਲਵਾ ਕੇ ਲਿਆਂਦਾ ਵਾ ਤੇ ਹੁਣ ਡਏ ਕੱਸਣ। ਤੇ ਬੈਠੇ ਸਾਰੇ ਈ ਗੱਭਰੂ ਫੋਨ ਵੇਖੀ ਜਾਂਦੇ ਆ, ਜਿਹਦੇ ਕੋਲ ਜੋ ਹੈਗਾ ਉਹ ਵੇਖੀ ਜਾਂਦਾ ਆਪੋ ਆਪਣਾ।
ਮੇਰਾ ਬਹੁਤ ਸੋਹਣਾ ਹੈਗਾ।
ਲੈ।
ਮੇਰਾ ਤੇ ਇੰਨੀ ਕਲਿੱਪ ਛੋਟੀ ਕਰਕੇ ਪਾ ਦੇ। ਮੇਰਾ ਮੂੰਹ ਆ ਸੋਹਣਾ ਈ, ਇੱਧਰ ਨੂੰ ਕਰ। ਬਸ ਇਹ ਪਾ ਦੇ, ਇਹੋ ਈ ਹਿੱਟ ਆ।
ਖਲੋਤੇ ਆ ਹਾਲੇ, ਕੰਮ ਇੱਕ ਦੋ ਦਿਨ ਨਹੀਂ ਚੱਲਣਾ, ਜਿਹੋ ਜਿਹਾ ਮਾਹੌਲ ਚੱਲ ਆ, ਹਵਾ ਠੰਡੀ ਚੱਲਣ ਡਈ ਆ। ਕੀ ਕਹਿੰਦੇ ਫੋਰਮੈਨ ਸਾਹਿਬ? ਦਓ ਕੋਈ ਵਿਚਾਰ ਆਪਣੀ।
ਵਿਚਾਰ, ਵਿਚਾਰ।
ਇੱਥੇ ਨੁਕਤਾ।
ਲਓ, ਲੈ ਲਓ ਵਿਚਾਰ, ਉਹ ਕਹਿੰਦੇ ਨਵਦਾ ਲਾ ਦਿਓ ਇੱਥੇ। ਵੀ ਐਡਜਸਟ ਕਰਕੇ ਲਾ ਦਿਓ, ਜਿੱਥੇ ਕਿਤੇ ਬਾਡੀ ਨਾਲ ਟੱਚ ਹੁੰਦਾ ਵਾ, ਉੱਥੋਂ ਲੀਕ ਕਰ ਗਿਆ ਵਾ।
ਉੱਥੋਂ ਲੀਕ ਕਰ ਜਾਂਦੀ।
ਹੁਣ ਆਹ ਨਵਦਾ ਲਾਉਣਾ ਪੈ ਜਾਂਦਾ ਵੜ ਵੜ ਕੇ।
ਇਹ ਡਿੱਗੂਗਾ, ਫੈਵੀਕੋਲ ਨਹੀਂ ਲਾਉਣਾ।
ਨਵੀਂ ਮਸ਼ੀਨ ਜੇ 25 ਮਾਡਲ।
ਸਤਿ ਸ੍ਰੀ ਅਕਾਲ ਜੀ।
ਕੌਣ? ਅੱਛਾ, ਮਸ਼ੀਨਾਂ? ਅੱਛਾ, ਹਾਂ, ਆਹੋ।
ਨਹੀਂ ਚੁੱਕਦਾ ਪਰਸੋਂ ਦਾ।
ਚੱਕਰ ਤੇ ਆ ਨਾ, ਉਹ ਬਣਾ ਕੇ ਕੱਢ ਦਿੰਦੇ ਆ ਫਿਰ। ਖੱਜਲ ਸਾਡੇ ਵਰਗੇ ਹੁੰਦੇ ਆ। ਹੁਣ ਆ ਹਾਲੇ ਪੈਪ ਲੀਕ ਹੋ ਗਿਆ, ਹਾਲੇ ਵਿਸਵਾ ਵੀ ਨਹੀਂ ਵੱਢਿਆ, ਮਰਲਾ ਵੀ ਨਹੀਂ ਵੱਢਿਆ, ਹਾਲੇ ਰੋਡ ਤੇ ਹੀ ਚੱਲ ਕੇ ਆਈ ਆ।
ਹੋ ਗਈ।
ਰੋਡ ਤੇ ਚੱਲ ਕੇ ਆਈ ਆ ਤੇ ਵੇਖ ਲਈ ਹੋਈ ਲੱਭੀ, ਜੇ ਨਾ ਵੇਖੀ ਤੇ ਟੈਂਕੀ ਖਾਲੀ ਹੋ ਜਾਣੀ।
ਹਾਂ। ਮਾੜਾ ਜਿਹਾ ਇਹ ਥੋੜਾ ਜਿਹਾ ਨਾ, ਜਿਹੜੀ ਆਪਣੀ ਟੀਮ ਆ ਰਿਸਰਚ ਵਾਲੀ, ਉਹਨੂੰ ਗੌਰ ਕਰਨਾ ਚਾਹੀਦਾ ਕਿ ਇਹ ਤੇ ਹੁੰਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਤੇ ਹੁੰਦੀਆਂ ਵਾ, ਹੋਰ ਕਿਹੜੀ ਗੱਲ ਹੁੰਦੀ ਆ। ਬਾਕੀ ਚਲੋ, ਇੱਕ ਆਪਣੇ ਕੋਲ ਪਹਿਲਾਂ ਵੀ ਹੈਗੀ 18, ਇੱਕ 22, ਹੁਣ ਇਹ 25।
ਇਹ ਵੇਖੋ ਕੀ ਕਰਦੀ।
ਹੁਣ ਵੇਖਾਂਗੇ ਕੀ ਹਿਸਾਬ ਕਿਤਾਬ।
ਤੇ ਪੁੱਛਿਓ ਬੌਸ ਨੂੰ, ਉਹਨਾਂ ਦੇ ਭੈਣ ਚੋ ਮੇਰੇ ਪ੍ਰਾਣ ਖਾਧੇ ਆ। ਮੈਂ ਤਾਂ ਕਿਦਣ
ਹਾਲੇ ਦੋ ਮਸ਼ੀਨਾਂ ਦੀ ਗੱਲ ਚੱਲਣ ਦੀ, ਉਹ ਡਿਲੀਵਰ ਨਹੀਂ ਹੋਈਆਂ। ਉਹਨਾਂ ਦੀ ਚੱਲਣ ਦੀ, ਕਦੋਂ ਡਿਲੀਵਰ ਕਰਨੀਆਂ ਵਾ। ਉਹ ਵੀ ਆਪਣੇ ਸੱਜਣ ਮਿੱਤਰਾਂ ਨੇ ਲਈਆਂ।
ਤੁਸੀਂ ਉਹਨਾਂ ਨੂੰ ਕੀ ਗੱਲ ਆਖੀ ਆ, ਤੇ ਮੈਂ ਵੀ ਉਹੀ ਗੱਲ ਆਖੂੰਗਾ ਉਹਨਾਂ ਨੂੰ।
ਉਹ ਬਾਈ ਰਤਨ ਜਾਣ ਡਿਆ ਵਾ, ਇਹਦੀਆਂ ਵੀਡੀਓ ਵੇਖੀਆਂ ਆਪਾਂ ਤੇ ਮੈਂ ਵੇਖੀ ਰੋਡ ਮਸ਼ੀਨ ਜਾਂਦੀ, ਮੈਂ ਪਛਾਣ ਲਈ ਆ। ਮਿਲ ਰਹੇ ਆ ਹੁਣ ਇੱਥੇ ਡੱਕ ਕੇ, ਰੁਕੇ ਨੇ ਡੱਕ ਕਿਤੇ। ਆ ਦਿਖਾਉਣਾ ਬਾਈ ਰਤਨ। ਰਤਨ ਬਾਈ, ਕੀ ਹਾਲ ਆ? ਆਪਾਂ ਮਿਲੇ ਆ ਨਿੰਦਰ ਬਾਈ ਨੂੰ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਹੋਰ ਠੀਕ ਹੋ ਜੀ?
ਠੀਕ ਠਾਕ ਜੀ, ਵਧੀਆ, ਚੜ੍ਹਦੀ ਕਲਾ।
ਹੋਰ ਵੀਰੇ, ਕੀ ਰਿਪੋਰਟ ਆ?
ਰਿਪੋਰਟ ਬਸ ਬਾਈ ਠੀਕ ਠਾਕ ਆ। 8-10 ਦਿਨਾਂ ਨੂੰ ਹੋਲੀ ਤੇ ਘਰੀ ਹਾਲੇ ਤੇ ਫਿਲਹਾਲ ਤੇ ਕੰਮ।
ਪੰਜਾਬ, ਹਰਿਆਣਾ, ਐਮਪੀ ਸਾਰਾ ਹਨਾ ਇਕੱਠਾ ਹੋ ਜੂ।
ਇਕੱਠਾ ਹੋ ਜਾਂਦਾ ਵਾ ਹੁਣ ਤੇ।
ਹੋ ਜਾਣਾ, 5-7 ਸਾਲ ਤੱਕ ਪੈ ਜੂ ਫਰਕ।
ਆਹੋ। ਹੁਣ ਇੱਧਰ ਵੀ ਹਾਲੇ ਹੋਲੀ ਦੇ ਲਾਗੇ ਛਾਗੇ ਹੀ ਕੰਮ।
ਹਾਂ, ਹੋਲੀ ਦੇ ਬਾਅਦ ਹੀ ਚੱਲੂ ਕੰਮ। ਇਹ ਤਾਂ ਐਂ ਚਲੋ ਮਾੜੀ ਕਿਤੇ ਪਹਾੜੀ ਪੂੜੀ ਦੇ ਕਿਤੇ ਆ ਗਏ, ਬਸ, ਕਿਸੇ ਮਸ਼ੀਨ ਨੇ ਵੱਢ ਲਏ ਤਾਂ ਆਪ ਹੀ ਵਿਕੇ ਹਨਾ। ਬਾਕੀ ਬਈ ਜੋ ਕਰਮਾਂ ਚ ਆ, ਹਨਾ।
ਬਸ। ਜੋ ਮਿਲੀ ਜਾਊ।
ਹਾਂ, ਉਹ ਠੀਕ ਆ ਵੀਰੇ।
ਸਭ ਚੜ੍ਹਦੀ ਕਲਾ।
ਪਰਿਵਾਰ?
ਸਭ ਚੜ੍ਹਦੀ ਕਲਾ। ਵੀਡੀਓ ਵੇਖਦੇ ਹੁੰਦੇ ਬਾਈ ਦੀਆਂ।
ਹਾਂ, ਧੰਨਵਾਦ।
ਬਾਈ ਉਹਦਾ ਆਉਂਦਾ ਹੁੰਦਾ ਅਸ਼ੋਕ ਨਗਰ, ਇਹਨਾਂ ਦਾ ਹੈਗਾ ਟਿਕਾਣਾ।
ਹਾਂ ਹਾਂ, ਅਸ਼ੋਕ ਨਗਰ, ਗਵਾਲੀਅਰ, ਸਾਰਾ ਆਪਣਾ ਵਧੀਆ ਉੱਥੇ ਪਿਆਰ ਆ ਸਾਰੇ ਵੀਰਾਂ ਦਾ।
ਹਾਂ, ਸਭ ਵਧੀਆ ਬਾਈ। ਇਹ ਆ ਰਤਨ ਬਾਈ, ਵਧੀਆ ਨਾਈਸ ਬੰਦਾ ਸੁਭਾਅ ਦਾ। ਅੱਗੇ ਵੀਡੀਓ ਵੇਖੀ ਦੀਆਂ ਸੀ, ਹੁਣ ਮਿਲੇ ਆ ਅੱਜ ਪਹਿਲੀ ਵਾਰ।
ਤੇ ਹੁਣ ਚੱਲਿਆ ਮੈਂ ਵੀ, ਇਹ ਵੀ ਨਿਕਲਣ ਲੱਗੇ ਆ। ਆਪਾਂ ਬੈਠੇ ਆ ਜੀ ਉਜੈਨ ਲਾਗੇ, ਉਜੈਨ ਦੇ ਲਾਗੇ ਛਾਗੇ ਹੀ ਆ। ਤੇ ਸੋਨੂ ਭਾਜੀ ਹੁਣੀ ਗਏ ਬਾਜ਼ਾਰ, ਆਪਾਂ ਰੋਟੀ ਖਾ ਲਈ ਆ, ਹੁਣ ਉਹ ਆਉਣਗੇ, ਉਹਨਾਂ ਦਾ ਵੇਟ ਕਰਨੇ ਆ। ਤੇ ਏਰੀਆ ਵਹਿੰਦੇ ਫਿਰਦੇ, ਸਵੇਰ ਦੇ ਘੁੰਮਣੇ ਆ। ਤੇ ਕੰਮ ਹਾਲੇ ਮੱਠਾ ਹੀ ਆ, ਕੰਮ ਫਰਵਰੀ, ਉਹ ਹੋਲੀ ਤੋਂ ਬਾਅਦ, 14 ਮਾਰਚ ਤੋਂ ਬਾਅਦ ਚੱਲੂਗਾ। ਮੈਚ ਡਏ ਆ ਵੇਖਣ ਰੋਟੀ ਖਾ ਕੇ। ਚੰਗਾ ਜੀ, ਸਤਿ ਸ੍ਰੀ ਅਕਾਲ।